ਚਰਨੇ, ਉਰੇ ਆਈ ਪੁੱਤ।
ਬੇਬੇ ਨੂੰ ਕੀ ਹੋ ਗਿਆ ਹੁਣ? ਬੇਬੇ ਕਿਵੇਂ ਆਵਾਜ਼ਾਂ ਹੀ ਦੇਈ ਜਾਂਦੀ ਐ। ਹਾਂ ਬੇਬੇ।
ਆ ਪਾਣੀ ਦਾ ਗਲਾਸ ਲਈ ਪੁੱਤ ਮੇਰੇ ਵਾਸਤੇ।
ਪਾਣੀ? ਹਾਏ ਬੇਬੇ!
ਹਾਏ ਨੀ ਬੇਬੇ ਮਰ ਗਈ, ਹਾਏ ਛੇਤੀ ਆ ਜਾਓ।
ਮੰਮੀ ਜੀ, ਦੇਖੋ ਨਾ ਮਾਮ ਨੂੰ ਕੀ ਹੋਇਆ। ਮੰਮਾ ਜੀ,
ਓਏ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਓਏ ਭੁੱਖੀ ਕਰ ਜਾਨੀ ਐ ਪਹਿਲਾਂ।
ਹਾਏ ਇੰਨੀ ਸੇਵਾ ਕੀਤੀ ਸੀ, ਐਵੇਂ ਗਈ।
ਆਇਓ ਤੇਰੀ ਸੇਵਾ।
ਦੇਖੋ ਨਾ ਜੀ ਮੰਮੀ।
ਉਹ ਪਹਿਲਾਂ ਦੇਖ ਤਾਂ ਲਓ ਹੋਇਆ ਕੀ ਬੇਬੇ ਨੂੰ।
ਇਹ ਕੀ ਹੋ ਗਿਆ? ਬੁੱਕੀ ਜਾਨੀ ਆ?
ਉਹ ਭੂਤ ਬੇਬੇ ਦਾ।
ਮੰਮੀ ਜੀ, ਇਹਦਾ ਮਤਲਬ ਮਰੇ ਨਹੀਂ ਤੁਸੀਂ?
ਲੈ ਤੁਸੀਂ ਐਵੇਂ ਰੋਣਾ ਪਿੱਟਣਾ ਪਾ ਲਿਆ, ਮੈਂ ਤਾਂ ਚੰਗੀ ਭਲੀ ਆ, ਮੈਨੂੰ ਕੀ ਹੋਇਆ?
ਤੇ ਬੇਬੇ ਮੈਨੂੰ ਇੱਕ ਗੱਲ ਤਾਂ ਦੱਸ, ਹੈ ਆਹ ਮੂੰਹ ਤੇ ਕੀ ਲਾਇਆ?
ਵੇ ਭਾਈ, ਉਹ ਤੁਹਾਡਾ ਕੀ ਪਿਆ ਸੀ ਕੌਲੀ ਜਿਹੀ ਚ, ਮੈਂ ਤਾਂ ਉਹ ਲਾਇਆਗਾ। ਕੀ ਕੋਈ ਨੱਟ ਨੁੱਟ ਜਾ ਹੁੰਦਾਗਾ ਜਿਹੜਾ।
ਦੇਖ ਲਓ, ਮੈਂ ਉਹਦਾ ਪੈਕ ਕੱਲ ਦੀ ਲੱਭੀ ਜਾਨੀ ਆ, ਸਾਰਾ ਬੇਬੇ ਜੀ ਨੇ ਲਾ ਲਿਆ। ਹਾਂ, ਹੁਣ ਨਵਾਂ ਲੈ ਕੇ ਆਇਓ ਮੇਰੇ ਵਾਸਤੇ।
ਉਹ ਤਾਂ ਨਵਾਂ ਤਾਂ ਲਿਆਉਂ, ਜਿਹੜਾ ਕੰਮ ਸੀ ਉਹ ਤਾਂ ਹੋ ਗਿਆ ਨਹੀਂ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੋਇਆ? ਬੇਬੇ ਨੇ ਲਾ ਲਿਆ ਤਾਂ ਪੈ ਕੀ। ਚਲੋ ਬੇਬੇ, ਬੇਬੇ ਠੀਕ। ਆਹ ਕੀ ਹੋਇਆ ਪਿਆ ਇਹਨੂੰ? ਚੁੱਕੋ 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 ਚੁੱਕੋ। ਓਏ ਖੜਾ ਕਰੋ ਇਹਨੂੰ।
ਇਹਨੂੰ ਚੱਕੋ।
ਓਏ ਇਹਨੂੰ ਕੀ ਹੋ ਗਿਆ?
ਉਹ ਚਰਨੇ, ਕੀ ਹੋ ਗਿਆ ਤੈਨੂੰ?
ਉਹ ਚਰਨੇ ਠੀਕ ਹੈ?
ਠੀਕ ਆ, ਠੀਕ ਆ ਜੀ।
ਪਾਣੀ ਪਿਆਓ, ਪਾਣੀ ਪਿਆਓ, ਪਾਣੀ ਪਿਆਓ। ਬੇਬੇ ਚੜੀ ਉੱਤਰ ਗਈ ਸੀ, ਮਾਰਤੀ ਗੱਲਾਂ।
ਵੇ ਜਦੋਂ ਦਿਨੇ ਡੱਫੋਗੇ ਤਾਂ ਇਹੋ ਜਿਹਾ ਕੁਛ ਹੀ ਹੋਊਗਾ। ਹਾਂ, ਆ ਸਾਨੂੰ ਵੀ ਡਰਾਤਾ ਬਸ।
ਉਧਰ ਬੈਠ ਕੇ ਬੇਬੇ ਦੀ ਸੇਵਾ ਕਰੋ। ਦੇਖੋ ਘਬਰਾ ਗਈ। ਚੱਲ ਚੱਲ ਜਾਓ ਬੈਠ।
ਹਾਂ
ਦੀਦੀ, ਤੁਸੀਂ ਵੀ ਨਾ ਉਲਟੀਆਂ ਸਿੱਧੀਆਂ ਚੀਜ਼ਾਂ ਏਦਾਂ ਹੀ ਨਾ ਰੱਖਿਆ ਕਰੋ।
ਜਾ ਪਾਣੀ ਲਿਆ, ਪਾਣੀ।
ਹਾਂ, ਹੋਰ ਤੁਹਾਨੂੰ ਪਤਾ ਜੇ ਬੇਬੇ ਨੇ ਕੱਲ ਨੂੰ ਮਿਰਚਾਂ ਪੈ ਗਈਆਂ, ਮਿਰਚਾਂ ਮੂੰਹ ਤੇ ਲਾ ਲਈ, ਫਿਰ ਕੀ ਬਣਦਾ?
ਮੇਰੀ ਪਤਾ ਹਾਰਟ ਬੀਟ ਤੇਜ਼ ਹੋ ਗਈ।
ਮੇਰਾ ਇੰਨਾ ਨੁਕਸਾਨ ਹੋ ਗਿਆ। ਚਲ ਕੋਈ ਗੱਲ ਨਹੀਂ ਮਾਂ ਜੀ, ਤੁਸੀਂ ਮੂੰਹ ਹੱਥ ਧੋ ਲਓ।
ਹੋ ਗਿਆ ਨੁਕਸਾਨ। ਇੱਥੇ ਕਿਹੜੇ ਕਰਦਾ, ਕੁੱਟ ਲਾ ਗੋਡੇ ਉਹਦੇ ਕੋਲ ਜਾ ਕੇ, ਉੱਥੇ ਵਗ ਜਾ ਜਾ।
ਤੁਸੀਂ ਤਾਂ ਮੈਨੂੰ ਵੀ ਡਰਾਤਾ।
ਡਰਤਾ ਸੀਗੇ ਬੇਬੇ ਜੀ, ਮੈਂ ਕਿਹਾ ਕਿਤੇ ਬਾਈ ਚਰਨੇ ਦੀ ਚੀਕ ਸੁਣੀ, ਮੈਂ ਕਿਤੇ ਤੁਸੀਂ ਮਰ ਗਏ। ਮੈਂ ਕਿਹਾ ਹੁਣ ਤੁਸੀਂ ਜਿਉਂਦੇ ਹੋਗੇ, ਕਿਤੇ ਭੂਤ ਬਣ ਗਏ ਏਡੀ ਛੇਤੀ, ਮੈਨੂੰ ਕੀ ਪਤਾ ਲੱਗਿਆ।
ਨਾ ਦੱਸ, ਤੁਸੀਂ ਤਾਂ ਮੈਥੋਂ ਹੀ ਡਰ ਗਏ।
ਓਹੋ ਬੇਬੇ, ਅਸੀਂ ਕਿੱਥੋਂ ਡਰੇ ਆ? ਚਰਨੇ, ਤੂੰ ਡਰ ਕੇ ਡਿੱਗਿਆ ਸੀ?
ਮੈਂ ਤਾਂ ਡਰ ਗਿਆ ਸੀ ਬੇਬੇ ਜੀ।
ਉਹ ਜਾ ਪਰਾਂ। ਉਹ ਬੇਬੇ, ਮੈਨੂੰ ਆਦਤ ਹੋਈ ਵੀ ਹੈ ਇਹ ਚੀਜ਼ ਦੀ। ਆਹ ਰੋਜ਼ ਭੂਤ ਬਣ ਕੇ ਬਹਿੰਦੀ ਹੈ ਮੇਰੇ ਕੋਲ, ਪਤਾ? ਇਹ ਵੈਸੇ ਤਾਂ ਊਂ ਵੀ ਭੂਤ ਹੀ ਲੱਗਦੀ ਹੈ, ਪਰ ਇਹ ਰੋਜ਼ ਲਾਉਂਦੀ ਹੈ। ਉਹ ਗੱਲ ਹੈ ਕਿ ਗੁੱਸਾ ਕਿਉਂ ਕਰਦੀ ਹੈ?
ਇਹ ਮਾਂ ਜੀ ਨੇ ਪਹਿਲਾਂ ਐਸਾ ਕੋਈ ਕਰਿਆ ਨਹੀਂ ਕਿਤੇ ਕੁਛ ਇਹੋ ਜਿਹਾ।
ਆ ਸਿਆਪੇ ਆਹੀ ਕਰਦੀ ਆ, ਕੋਈ ਚੱਕਰ
ਹਾਂ,
ਮੈਂ ਤੇ ਰੀਸ ਨਾਲ ਭਾਈ ਮੈਂ ਕਰ ਲਿਆ।
ਨਹੀਂ।
ਮੈਂ ਤਾਂ ਦੇਖਿਆ ਨਹੀਂ ਨਾ, ਮੈਂ ਤਾਂ ਆਖਿਆ ਕੀ ਹੋ ਗਿਆ, ਬਸ ਮੈਂ ਡਰ ਗਿਆ।
ਇਹ ਲੋਕ ਹੀ ਲਾਇਆਗਾ।
ਚੱਲ ਕੋਈ ਨਹੀਂ, ਕੋਈ ਨੀ ਬੇਬੇ, ਹੁਣ ਤੂੰ ਐਂ ਦੇਖੀ ਬੇਬੇ, ਗੋਰੀ ਹੋ ਜਾਏਗੀ ਪੂਰੀ, ਐ ਘੈਂਟ ਪਟੋਲਾ ਬਣ ਜਾਏਗੀ, ਦੇਖੀ ਤਾਂ ਸਹੀ।
ਮੈਂ ਤਾਂ ਭਾਈ ਜਮਾਨ ਵਧੀਆ ਬਣ ਗਈ। ਮੈਂ ਤਾਂ ਹੁਣ ਇਹੀ ਚੀਜ਼ ਵਰਤਿਆ ਕਰੂੰ। ਮੈਨੂੰ ਪੈਕ ਜਾ ਲਿਆ ਕੇ ਦੇ ਦਿਓ, ਕੀ ਹੁੰਦਾਗਾ ਇਹ ਨੱਟ ਨੁੱਟ ਜਾ।
ਹਾਂ, ਆਹ ਸਭ ਕੁਝ ਲੈ ਦਾਂਗੇ ਬੇਬੇ, ਤੂੰ ਬੇਫਿਕਰ ਰਹਿ।
ਹਾਂ ਹਾਂ ਭਾਈ, ਮੈਨੂੰ ਤਾਂ ਹਾਂ, ਮੈਂ ਤਾਂ ਨਾ ਨਾ ਪੁੱਤ, ਮੈਂ ਤਾਂ ਟੱਲੀ ਵਰਗੀ ਆ, ਮੇਰਾ ਤਾਂ ਕੁਛ ਵੀ ਨੀ ਦੁਖਦਾ।
ਹੁਣ ਠੀਕ ਹੋ ਗਈ ਹੈ ਨਾ ਹੁਣ ਤੂੰ? ਹੁਣ ਤਾਂ ਤੇਰੀ ਕੋਈ ਤਕਲੀਫ ਨਹੀਂ? ਹਾਂ, ਲੈ।
ਸਾਨੂੰ ਦੇਖ ਕੇ ਤਾਂ ਮੈਂ ਐਨ ਬਣ ਗਈ ਘੋੜੇ ਵਰਗੀ।
ਹੁਣ ਤਾਂ ਵਧੀਆ ਹੋ ਗਈ, ਦਵਾਈ ਉਹ ਵੀ ਬੰਦ ਕਰਤੀ ਬੇਬੇ ਨੇ ਤਾਂ, ਹੁਣ ਤਾਂ ਟੱਲੀ ਹੈ।
ਦਵਾਈ ਬੰਦ ਕਰਤੀ?
ਹਾਂ, ਬੰਦ, ਕਾਹਦੀ ਲੋੜ ਹੀ ਨਹੀਂ ਇਹਨੂੰ ਹੁਣ।
ਨਾ ਨਾ।
ਡਾਕਟਰ ਕਹਿੰਦਾ ਦਵਾਈ ਲੋੜ।
ਨਾ ਨਾ, ਕਾਸੇ ਦੀ ਲੋੜ ਨਹੀਂ, ਜਮਾ ਠੀਕ ਠੀਕ ਆ ਹੁਣ ਇਹ।
ਹੁਣ ਠੀਕ ਹੋ ਗਈ ਬੇਬੇ?
ਠੀਕ ਹੈ, ਮੈਂ ਚੱਲੀ ਆ।
ਹਾਂ ਹਾਂ ਹਾਂ।
ਤੂੰ ਕਿੱਥੇ ਚੱਲੀ ਆ?
ਚੱਲ ਮੰਮੀ ਜੀ, ਮੂੰਹ ਧੋ ਲਓ ਹੁਣ ਤੁਸੀਂ।
ਕੋਈ ਨਾ ਕੋਈ ਨਾ, ਧੋ ਲੂੰਗੀ ਮੂੰਹ, ਕੋਈ ਗੱਲ ਨਹੀਂ।
ਮੇਰੇ ਤਾਂ ਪਤਾ ਹੁਣ ਮੈਂ ਬੀਪੀ ਦੀ ਗੋਲੀ ਲੈਣੀ ਹੈ, ਮੇਰੀ ਹਾਰਟ ਬੀਟ ਤੇਜ਼ ਹੋ ਗਈ, ਡਰ ਗਈ ਮੈਂ ਤਾਂ।
ਬੇਬੇ, ਇਹਨਾਂ ਦੀ ਤਾਂ ਐਵੇਂ ਹਾਰਟ ਬੀਟਾਂ ਉਹ ਹੋਈਆਂ ਰਹਿੰਦੀਆਂ ਨੇ, ਤੂੰ ਫਿਕਰ ਨਾ ਕਰਿਆ ਕਰ। ਕੀ ਹੋ ਗਿਆ ਤੇਰੇ ਮੂੰਹ ਨੂੰ? ਦੇਖ, ਐਡਾ ਤਾਂ ਸੋਹਣਾ ਸੀ ਮੂੰਹ ਬੇਬੇ ਦਾ ਹੈ।
ਨਹੀਂ ਪੁੱਤ, ਚੱਲ ਕੋਈ ਨਾ, ਮੈਂ ਧੋ ਲਾਨੀ ਆ, ਤੁਸੀਂ ਇਹਦੇ ਕਰਕੇ ਡਰ।
ਚੱਲ ਕੋਈ ਗੱਲ ਨਹੀਂ, ਨਾਲੇ ਹੁਣ ਤੂੰ ਠੀਕ ਹੋ ਗਈ ਹੈ ਨਾ, ਹੁਣ ਦੇਖੀ ਤੂੰ ਮੈਨੂੰ ਐਂ ਦੱਸ ਬੇਬੇ, ਦੇਖ ਆਹ ਤੇਰਾ ਲਾਡਲਾ ਪੋਤਾ ਨਾ, ਵੱਡਾ ਪੋਤਾ ਹੈ ਨਾ, ਦੇਖ ਇਹਨੇ ਬਾਹਰ ਜਾਣਾ ਕੈਨੇਡੇ, ਠੀਕ ਹੈ?
ਹਾਂ ਹਾਂ, ਹੈਗਾ ਪੁੱਤ, ਹੈਗਾ ਹੈਗਾ। ਅੱਛਾ,
ਇਹ ਤਾਂ ਫਿਰ ਬਹੁਤ ਸਾਲਾਂ ਬਾਅਦ ਇੱਥੇ ਆਊਗਾ, ਇਹਨੇ ਤਾਂ ਬਹੁਤ ਘੱਟ ਆਉਣਾ ਨਾ। ਫਿਰ ਮੈਂ ਐਂ ਕਹਿੰਦਾ ਸੀ ਬੇਬੇ ਵੀ ਦੇਖ ਅਸੀਂ ਵੀ ਕੀ ਕਰਨਾ ਸੀ, ਵੀ ਤੇਰੇ ਕੋਲ ਹੀ ਆ ਹਨਾ, ਜੀਵਨ ਵੀ ਤੇਰੇ ਕੋਲ ਹੀ ਆ, ਚਰਨਾ ਵੀ ਤੇਰੇ ਕੋਲ ਹੀ ਆ ਹਨਾ, ਤੇ ਜਿਹੜੀ ਤੂੰ ਕੀਮਤੀ ਚੀਜ਼ ਰੱਖੀ ਬੈਠੀ ਹੈ ਨਾ ਇਹਦੇ ਕੋਲੇ, ਤੂੰ ਇਹਨੂੰ ਦੇ ਦੇ।
ਹਾਂ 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 ਹਾਂ। ਵੇ ਭਾਈ, ਮੇਰੀ ਸੁਣ ਲਓ ਗੱਲ, ਚਾਹੇ ਰਾਜੀ ਰਹੋ ਚਾਹੇ ਗੁੱਸੇ ਰਹੋ, ਜਿੰਨਾ ਚਿਰ ਮੈਂ ਜਿਉਣੀ ਆ ਓਨਾ ਚਿਰ ਤਾਂ ਮੈਂ ਤੁਹਾਨੂੰ ਕੀਮਤੀ ਚੀਜ਼ ਜਮਾ ਨਹੀਂ ਸਮਾਉਂਦੀ। ਜਦੋਂ ਭਾਈ ਮੈਂ ਮਰ ਗਈ, ਉਦੋਂ ਕੀਮਤੀ ਚੀਜ਼ਾਂ ਸਾਰਾ ਕੁਛ ਸੋਡਾ ਹੀ ਆ।
ਮੈਂ ਥੱਕਿਆ ਹੋਇਆ, ਮੈਂ ਤਾਂ ਅੰਦਰ ਚੱਲਿਆ। ਆ ਜਾਓ ਭਾਈ ਤੁਸੀਂ।
ਚੰਗਾ ਬੇਬੇ, ਪੈ ਜਾ ਹੁਣ ਤੂੰ, ਸੌਂ ਜਾ।
ਕੋਈ ਨਾ ਭਾਈ, ਮੈਂ ਤਾਂ ਲਾਉਣੀ ਆ।
ਦੇਖ ਬੇਬੇ, ਚੀਜ਼ਾਂ ਭਾਲਦੇ ਕੀਮਤੀ।
ਤਾਂ ਹੀ ਤਾਂ ਕਹਿੰਦੇ ਆ ਉਹਨਾਂ ਨੂੰ ਤਾਂ ਐ ਵੀ ਬੇਬੇ ਤਾਂ ਕਮਲੀ ਵੀ ਆ, ਜਿਹੜੀ ਕੀਮਤੀ ਚੀਜ਼ ਸਾਡੇ ਹੁਣੇ ਹੱਥ ਮੱਥੇ ਕਰ ਦੂਗੀ।
ਐ ਨਹੀਂ, ਇਹਨਾਂ ਨੂੰ ਤਾਂ ਐ ਸੀ ਬੇਬੇ ਲੁੱਟ ਗਈ, ਕਿਵੇਂ ਡਰਾਮਾ ਰੋਈ ਜਾਂਦੇ ਸੀ, ਖੁਸ਼ੀ ਮਨਾਉਂਦੇ ਸੀ। ਇਹ ਆਹ ਗੱਲ ਨਹੀਂ ਸੋਚੀ ਤੂੰ?
ਠੀਕ ਹੈ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਾਹਤੋਂ ਰੋਣਾ ਪਿੱਟਣਾ ਪਾ ਲਿਆ ਇਹਨਾਂ ਨੇ। ਮੈਨੂੰ ਤਾਂ ਦੇਖ ਲੈ ਲੈ ਜਿਉਂਦੀ ਹੁਣੀ ਪਿੱਟਣ ਲੱਗ ਗਈਆਂ ਹੈ, ਦੇਖ ਲੈ।
ਤੇ ਹੋਰ ਤੈਨੂੰ ਆਏ ਨਹੀਂ ਦੇਖਿਆ ਨਹੀਂ ਕੀ ਹੋ ਗਿਆ, ਦੂਰੋਂ ਹੀ ਲੱਗ ਗਈ ਆਪ ਹੀ ਹਿਸਾਬ ਕਿਤਾਬ ਬਣਾ ਲਿਆ।
ਲੈ ਦੇਖ ਲੈ,
ਐ ਤਾਂ ਨਹੀਂ।
ਮੈਨੂੰ ਤਾਂ ਮਰੀ ਲੋੜਦੀਆਂ ਨੇ, ਐ ਮੈਂ ਕੋਈ ਮਰਦੀ ਨਹੀਂ ਹੈਗੀ, ਮੈਂ ਤਾਂ ਘੋੜੇ ਵਰਗੀ ਆ।
ਨਹੀਂ ਨਹੀਂ, ਆ ਦੇਖ, ਜਦੋਂ ਮੈਂ ਕਹਿਤਾ, ਮੈਂ ਕਿਹਾ ਬੇਬੇ ਦਵਾਈ ਬੰਦ ਹੋ ਗਈ ਤੇ ਅੰਦਰ ਭੱਜ ਗਈ
ਹਾਂ ਲੈ ਦੇਖ ਲੈ, ਚੱਲ ਕੋਈ ਨਾ ਭਾਈ, ਮੈਂ ਧੋਣਾ ਮੂੰਹ ਮਾਂਜਾ ਚੰਗਾ, ਹੋਰ ਮੂੰਹ ਧੋਨੀ ਆ ਮੈਂ ਤਾਂ ਹੁਣ।
ਹੈਂ। ਤੇ ਤੈਨੂੰ ਲੋੜੀ ਦੀ ਨਹੀਂ ਇਹ, ਐ ਨਹੀਂ ਖੁਸ਼ੀ ਨਹੀਂ ਮਨਾਈ ਵੀ ਸਾਡੀ ਬੇਬੇ ਦੀ ਦਵਾਈ ਬੰਦ ਹੋ ਗਈ ਵੀ ਅਸੀਂ ਖੁਸ਼ ਹੋ ਗਏ। ਇਹ ਤਾਂ ਉਹ ਹੋ ਗਏ ਇਹਨਾਂ ਨੂੰ ਵੀ ਕਿਉਂ ਬੇਬੇ ਦੀ ਦਵਾਈ ਕਿਉਂ ਬੰਦ ਹੋ ਗਈ।
ਇਹ ਤਾਂ ਐਂ ਕਹਿੰਦੇ ਨੇ ਛੇਤੀ ਬੇਬੇ ਮਰ ਜੇ, ਸਭ ਕਾਸੇ ਦੇ ਮਾਲਕ ਅਸੀਂ ਛੇਤੀ ਬਣ ਜੀਏ।
ਹਾਂ
ਚੱਲ ਚਰਨਿਆ, ਛੱਡ ਇਹ ਗੱਲਾਂ ਨੂੰ, ਮੈਨੂੰ ਮੂੰਹ ਮਾ ਧੋ ਲੈਣ ਦੇ ਭਾਈ।
ਠੀਕ ਆ, ਤੋਲਾ ਚੱਲ ਮੈਂ ਚਾਹ ਬਣਾ ਕੇ ਲਿਆਉਣਾ ਬੇਬੇ ਤੁਹਾਡੇ ਵਾਸਤੇ।
ਹੋਰ ਵੀ ਉਰੇ ਆ ਚਰਨੇ, ਉਰੇ ਆ, ਮੇਰੀ ਗੱਲ ਸੁਣ, ਉਰੇ ਆ ਉਰੇ। ਨਾ ਤੇਰੇ ਤੋਂ ਦਾਰੂ ਦੀ ਮੁਸ਼ਕ ਆਉਂਦੀ ਐ, ਤਾਂ ਦਾਰੂ ਪੀ ਰੱਖੀ ਆ?
ਹਾਂ ਬੇ, ਨਾ ਨਾ,
ਬੇ ਮੈਂ ਸਭ ਜਾਣਦੀ ਆ, ਦਾਰੂ ਤੈਨੂੰ ਉਹਨਾਂ ਨੇ ਪਿਆਈ ਹੋਊਗੀ,
ਹਾਂ ਬੇਬੇ, ਇਹਨਾਂ ਨੂੰ ਪੈ ਗਈ
ਪਰ ਤੈਨੂੰ ਪਤਾ ਨਹੀਂ ਕਾਹਤੋਂ ਪਿਆਈ ਆ?
ਨਾ, ਇਹ ਮੈਨੂੰ ਐ ਨਹੀਂ ਪਤਾ, ਮੈਂ ਤਾਂ ਅੰਦਰ ਬੁਲਾ ਕੇ ਲੈ ਗਏ ਤੇ ਮੈਨੂੰ ਅੰਦਰ ਜਾ ਕੇ ਦਾਰੂ ਪਏ ਤੇ ਇਹਨਾਂ ਨੇ।
ਬੇ ਮੂਰਖਾ, ਤੁਹਾਨੂੰ ਸਭ ਜਾਣਦਾ ਨਹੀਂ ਗੱਲ ਨੂੰ। ਉਹ ਚਲਾਕ ਕਹਾਉਂਦੇ ਨੇ ਆਪਦੇ ਆਪ ਨੂੰ। ਉਹਨਾਂ ਨੂੰ ਆਏ ਸੀ ਨਾ ਵੀ ਕੀਮਤੀ ਚੀਜ਼ ਦਾ ਚਰਨੇ ਨੂੰ ਪਤਾ ਹੋਊਗਾ, ਇਹ ਤੋਂ ਭੇਤ ਕੱਢਦੇ ਆ। ਐ ਮੈਂ ਬੋਲੀ ਨਹੀਂ ਹੈਗੀ ਵੀ ਕੀਮਤੀ ਚੀਜ਼ ਉਹਨਾਂ ਨੂੰ ਮੈਂ ਹੀ ਦੱਸ ਦੂੰਗੀ।
ਠੀਕ ਆ, ਮੈਂ ਸੋਚਿਆ ਨਹੀਂ ਬੇਬੇ ਆਹ ਗੱਲ ਤਾਂ।
ਆਹੀ ਚਲਾਕੀ ਤੇ ਉਹਨਾਂ ਦੀ। ਨਾਲੇ ਮੇਰੀ ਗੱਲ ਸੁਣ ਲੈ, ਦਾਰੂ ਦੂਰੂ ਨਾ ਉਹਨਾਂ ਨਾਲ ਰੱਖ ਕਦੇ ਵੀ ਪੀ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਮੈਂ ਤਾਂ ਪੀਣਾ, ਮੈਂ ਦਾਰੂ ਤੋਂ ਦੂਰ ਰਹਿਣਾ ਉਹਨਾਂ।
ਆਹੋ, ਤਾਂ ਹੀ ਤਾਂ ਕਹਿੰਦੇ ਆ।
ਉਹ ਤਾਂ ਲੈ ਕੇ ਮੈਨੂੰ ਬਾਰੀ ਧੱਕੇ ਨਾ ਪਿਆ ਦੇ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਤੇ ਮੈਨੂੰ ਹਾਂ ਮੈਨੂੰ ਕੋਠੀ ਦਾ ਬਾਹਰ ਲੈ ਜਾ ਕੇ ਬਹੁਤ ਕੁਛ ਕਰਿਆ ਉਹਨਾਂ ਨੇ ਮੈਨੂੰ।
ਆਹੋ, ਚਲਾਕੀਆਂ ਤੇ ਉਹਨਾਂ ਦੀਆਂ। ਲੈ ਦੇਖ ਲੈ, ਦੇਖ ਲੈ
ਹਾਂ, ਮੈਂ ਕੁਛ ਨਹੀਂ ਦੱਸਿਆ ਦੁੱਸਿਆ ਇਹਨਾਂ ਨੂੰ।
ਕਿੱਡੇ ਹੁਸ਼ਿਆਰ ਕਹਾਉਂਦੇ ਨੇ। ਕੋਈ ਨਾ ਕੋਈ ਨਾ, ਮੈਂ ਜਾਣਾ, ਮੇਰਾ ਕੰਮ ਜਾਣਾ, ਦਿੰਨੀਆਂ ਕੀਮਤੀ ਚੀਜ਼ਾਂ ਇਹਨਾਂ ਨੂੰ।
ਨਾ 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 ਨਾ, ਠੀਕ ਆ, ਚੱਲ ਫਿਰ ਮੈਂ ਚਾਹ ਬਣਾਵਾਂ ਘੁੱਟ ਤੇਰੇ ਵਾਸਤੇ?
ਹਾਂ, ਬਣਾ ਲੈ ਭਾਈ, ਬਣਾ ਲੈ, ਹੁਣ ਮੈਂ ਚਾਹ ਪੀਣੀ ਆ।
ਹਾਂ, ਤੂੰ ਆ ਮੂੰਹ ਧੋਲਾ ਮਾਰ ਕੇ, ਲੱਗਿਆ ਪਿਆ ਹਜੇ।
ਮੈਂ ਤਾਂ ਸੋਚਿਆ ਸੀ ਬੁੜੀ ਜੀ ਮਰ ਗਈ, ਚਲ ਵਧੀਆ ਹੋ ਗਿਆ, ਸਿਆਪਾ ਗਲੋਂ ਲਿਆ। ਕਿੱਥੇ ਮਰਦੀ ਆ ਇਹ, ਗਿੱਲਾ ਪੀਣ ਪਾਈ ਬੈਠੀ ਆ ਮਰਨ ਦਾ। ਕੀਮਤੀ ਚੀਜ਼, ਕੀਮਤੀ ਚੀਜ਼, ਪਤਾ ਨਹੀਂ ਕਿਹੜੀ ਕੀਮਤੀ ਚੀਜ਼ ਆ। ਇਹਦੀ ਕੀਮਤੀ ਚੀਜ਼ ਚੀਜ਼ ਨੇ ਮੇਰੀ ਜਾਨ ਲੈਣ ਵਾਲੀ ਕਰ ਰੱਖੀ ਆ। ਬਸ ਹੋਰ ਨਹੀਂ ਮੈਂ ਇੱਥੇ ਰਹਿ ਸਕਦੀ।
ਓਏ ਓਏ, ਆਹ ਕੀ ਕਰੀ ਜਾਂਦੀ ਆ?
ਚੱਲ, ਤੇਰੇ ਕੱਪੜਿਆਂ ਤੋਂ ਮੈਂ ਕੀ ਕਰਾਉਣਾ? ਮੈਂ ਜਾ ਰਹੀ ਹਾਂ, ਮੈਂ ਇੱਥੇ ਨਹੀਂ ਰਹਿ ਸਕਦੀ।
ਕਿੱਥੇ ਚੱਲੀ ਆ ਤੂੰ?
ਬਸ ਬਸ, ਬਹੁਤ ਹੋ ਗਿਆ।
ਨਹੀਂ ਜਾਣਾ। ਨਾ ਗੱਲ ਕੀ ਹੋਈ ਹੈ?
ਮੈਂ ਇੱਥੇ ਇੱਕ ਸਕਿੰਟ ਵੀ ਨਹੀਂ ਰੁਕ ਸਕਦੀ, ਸਮਝ ਗਏ ਤੁਸੀਂ?
ਓ ਯਾਰ, ਮੇਰੀ ਗੱਲ ਤਾਂ ਸੁਣ ਲੈ ਪੂਰੀ।
ਹਾਂ,
ਉਹ ਰੱਖ ਦੇ ਇੱਥੇ, ਕੀ ਹੁੰਦਾਗਾ ਹੈ? ਕੀ ਗੱਲ ਕੀ ਹੋਈ ਹੈ? ਇੰਨਾ ਗੁੱਸਾ ਨਹੀਂ ਕਰੀਦਾ। ਗੱਲ ਗੱਲ ਕੀ ਹੋਈ?
ਨਾ ਇਸ ਬੁੜੀ ਨੇ ਮਰਨਾ, ਨਾ ਕੀਮਤੀ ਚੀਜ਼ ਮਿਲਣੀ ਆ, ਠੀਕ ਹੈ? ਮੇਰੇ ਤੋਂ ਇੰਨੀ ਸੇਵਾ ਨਹੀਂ ਹੁੰਦੀ। ਹਾਂ ਹਾਂ, ਇੱਧਰ ਫੜਾਓ ਮੇਰੇ ਕੱਪੜੇ।
ਓ ਯਾਰ, ਮੈਂ ਇਹਦੇ 'ਚ ਕੀ ਕਰ ਸਕਦਾ? ਉਹ ਤੂੰ ਕੁਝ ਬੋਲ ਪਿਆ ਕਰ, ਉਹ ਤੂੰ ਕੁਝ ਬੋਲਦਾ ਕਿਉਂ ਨਹੀਂਗਾ?
ਡੈਡੀ, ਆਪਾਂ ਚਲੋ ਫਿਰ ਚੱਲੀਏ। ਉਹ ਤਾਂ ਦੇਖ ਨੈਟ ਨਹੀਂ ਚੱਲਦਾ, ਮੇਰੇ ਤਾਂ ਗੇਮ ਖਰਾਬ ਹੋਈ ਜਾਂਦੀ ਹੈ। ਜਾਂ ਫਿਰ ਐਂ ਕਰੋ, ਮੈਨੂੰ ਵਾਈਫਾਈ ਲਵਾ ਕੇ ਦੇ ਦਿਓ।
ਦੇਖਿਆ,
ਵਾਈਫ ਤਾਂ ਮੈਂ ਇੱਕ ਲਿਆ ਸੀ, ਉਹ ਨਹੀਂ ਹਜੇ ਤੱਕ ਠੀਕ ਹੋਈ, ਤੈਨੂੰ ਹੋਰ ਕਿਹੜੀ ਵਾਈਫ ਲਿਆ ਦਾਂ?
ਉਹ ਡੈਡੀ, ਵਾਈਫਾਈ, ਵਾਈਫਾਈ ਨੈਟ।
ਵਾਈਫ ਨਹੀਂ ਕਹਿ ਰਿਹਾ ਉਹ, ਵਾਈਫਾਈ ਕਹਿ ਰਿਹਾ ਉਹ।
ਹਾਏ ਓਏ ਓਏ, ਇਹੋ ਜਿਹੀ ਤਾਂ ਮਾਂ ਸੀ, ਉਹ ਜਾਂ ਜਵਾਕ ਆ, ਉਹ ਉੱਲੂ ਦੇ ਪੱਠੇ। ਮੈਨੂੰ ਤਾਂ ਜਮਾ ਕਮਲਾ ਬਣਾਤਾ ਇਹਨਾਂ ਨੇ। ਚੰਗੇ ਭਲੀ ਮੇਰੀ ਗੱਲ ਨਹੀਂ ਕਰਕੇ ਮੈਂ ਟਿਊਸ਼ਨ ਪੜਾਉਂਦਾ ਹੁੰਦਾ ਸੀਗਾ, ਇਹ ਮਾਂ ਦੀ ਜਿੱਦੇ ਦੀ ਆਈ ਨਾ, ਉਦੋਂ ਹੀ ਉਹ ਹੋਇਆ ਪਿਆ ਮੈਨੂੰ। ਕੋਈ ਨਹੀਂ, ਕੋਈ ਨਹੀਂ, ਉਹ ਗੁੱਸਾ ਨਹੀਂ, ਮੈਂ ਗੱਲ ਕੀਤੀ, ਗੁੱਸਾ ਨਾ ਕਰਿਆ ਕਰ ਮੇਰੇ ਤੇ।
ਕਮਲ, ਅਸੀਂ ਨਹੀਂ ਤੁਹਾਨੂੰ ਲਾਇਆ ਕਮਲ, ਤੁਸੀਂ ਸਾਨੂੰ ਲਾ ਰੱਖਿਆ। ਪਤਾ ਉਸਦੀ ਮੈਂ ਕਿੰਨੀ ਸੇਵਾ ਕਰਤੀ? ਇੰਨੀ ਸੇਵਾ ਤਾਂ ਨਾ ਮੈਂ ਹੋਰ ਕਿਸੇ ਦੀ ਕਰਦੀ, ਮੈਨੂੰ ਰੱਬ ਮਿਲ ਜਾਣਾ ਸੀ। ਹਾਂ,
ਉਹ ਮੈਨੂੰ ਕੀ ਪਤਾ ਸੀ ਉਹ ਗਿੱਲਾ ਪੀਣ ਪਾ ਕੇ ਬਹਿ ਜੂਗੀ ਬੁੜੀ। ਤੂੰ ਵੀ ਮੇਰੇ ਤੇ ਚੜੀ ਰਿਹਾ ਕਰ।
ਮੇਰਾ ਬੱਚਾ ਵੀ ਪ੍ਰੋਬਲਮ ਚ ਆ ਰਿਹਾ, ਮੈਂ ਵੀ ਆ। ਹਾਂ,
ਕੋਈ ਨਹੀਂ, ਇਹ ਪ੍ਰੋਬਲਮ ਨਹੀਂ ਤਾਂ ਇਸ ਕਰਦਾ।
ਐਸ ਕਰਦਾ ਕਿਹੜੀ ਐਸ ਕਰਾਤੀ ਤੁਸੀਂ ਸਾਨੂੰ?
ਐਸ਼ ਆਈਲੈਟਸ।
ਆਇਲਸ ਮੰਮੀ, ਆਇਲਸ।
ਵੀ ਕਿਹੜੀ ਆਈਲੈਟਸ? ਇਹ ਵੀ ਮੈਨੂੰ ਤਾਂ ਲੱਗਦਾ ਤੇਰੇ ਵਰਗੇ ਨਿਕਲੂਗਾ।
ਉਹ ਮੇਰੀ ਗੱਲ ਸੁਣ ਲੈ, ਉਹ ਕਿਤੇ ਜੀਤੀ ਵੀ ਇੱਥੇ ਆ, ਇੱਥੇ ਬੈਠ, ਇੱਥੇ ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਹਾਂ,
ਤੂੰ ਐਂ ਦੇਖ, ਜੇ ਇੱਥੋਂ ਬਾਗੀ ਨਾ, ਇੱਥੇ ਅਕਲ ਖਾਨੇ ਚ ਮਾਰ ਲਿਆ ਕਰ ਜੇ ਕੁਝ ਮਾੜਾ ਮੋਟਾ ਹੈ ਤਾਂ। ਜੇ ਤੂੰ ਇੱਥੋਂ ਬਾਗੀ ਤੇ ਜੇ ਛੋਟਾ ਇੱਥੇ ਰਹਿ ਗਿਆ ਨਾ ਹੈ, ਤਾਂ ਕੀਮਤੀ ਚੀਜ਼ ਉਹ ਲੈ ਜਾਊਗਾ।
ਮੈਨੂੰ ਕੁਝ ਨਹੀਂ ਪਤਾ, ਠੀਕ ਹੈ? ਆ ਬੰਨੇ ਤੇਰੇ ਮੂਹਰੇ ਹੱਥ, ਮੈਂ ਚੱਲੀ ਆ। ਨਾਲੇ ਇੱਕ ਗੱਲ ਸੁਣ ਲੈ, ਜੇ ਕੀਮਤੀ ਚੀਜ਼ ਕੋਈ ਕੁਛ ਨਾ ਨਾ ਮਿਲਿਆ, ਮੈਨੂੰ ਨਾਲੇ ਰੋਕਣ ਦੀ ਕੋਸ਼ਿਸ਼ ਕੀਤੀ, ਮੈਂ ਆਪਦੀ ਮਾਂ ਨੂੰ ਲੈ ਕੇ ਆਉਂਗੀ।
ਕਿਹੜੀ?
ਜਿੰਨੀ ਸੇਵਾ ਮੈਂ ਸਭ ਬੁੱਢੀ ਦੀ ਕਰ ਲਈ ਨਾ, ਮੇਰੀ ਮਾਂ ਦੀ ਸੇਵਾ ਕਰਾਉਂ ਤੇਰੇ ਤੋਂ ਦੁੱਗਣੀ ਹੋਈ। ਹਾਂ,
ਨਾ ਨਾ ਨਾ, ਫਿਰ ਐਂ ਕਰਦੇ ਆ, ਫਿਰ ਐਂ ਕਰ, ਮੇਰੇ ਵੀ ਕੱਪੜੇ ਬੰਨ ਵਿੱਚ ਹੀ, ਆਪਾਂ ਉੱਥੇ ਹੀ ਚੱਲਾਂਗੇ, ਆਪਣੇ ਰਹਿਣੇ ਉੱਥੇ।
ਹਾਂ।
ਨਾਲੇ ਤੇਰੀ ਮਾਂ ਦੀ ਸੇਵਾ ਕੌਣ ਕਰੂਗਾ? ਮੈਂ ਤਾਂ ਆਪਦੀ ਮਾਂ ਦੀ ਨਹੀਂ ਕੀਤਾ, ਤੇਰੀ ਮਾਂ ਦੀ ਮੈਂ ਸੇਵਾ ਕਿੱਥੋਂ ਕਰ ਲੂੰਗਾ? ਉਹ ਗੱਲ ਕੀਤੀ ਹੈ ਇੱਕ, ਤੂੰ ਗੁੱਸਾ ਨਾ ਕਰਿਆ ਕਰ। ਮੈਂ ਤਾਂ ਤੇਰੀ ਮਾਂ ਦੀ ਸੇਵਾ ਬਿਲਕੁਲ ਨਹੀਂ ਕਰਦਾ। ਤੂੰ ਵੇਖੀ ਤਾਂ ਜਾ, ਮੈਂ ਇੱਥੋਂ ਤੈਨੂੰ ਕਿਹੜੇ ਹਿਸਾਬ ਨਾਲ ਲੈ ਕੇ ਜਾਂਦਾ। ਜਦੋਂ ਤੂੰ ਆ ਜਾਂਦੀ ਨਾ, ਤੇਰੀ ਮਾਂ ਆ ਕੇ ਉੱਥੇ ਬੈਠ ਜਾਂਦੀ ਨਾ, ਫਿਰ ਬਹੁਤ ਉਹ ਲੱਗਦੀ ਹੈ ਮੈਨੂੰ। ਮੈਂ ਦੱਸਾਂ ਗੱਲ। ਚੱਲ ਪੁੱਤ।
ਆ ਕੀ ਤੇਰੀ ਮਾਂ ਤੇਰੀ ਮਾਂ ਲਾਈ ਆ ਹੈ?
ਉਹ ਮੈਂ ਤਾਂ ਉਹ ਗੱਲ ਕੀਤਾ ਵੀ ਤੇਰੀ ਮਾਂ ਜਦੋਂ ਉੱਥੋਂ ਆ ਜਾਂਦੀ ਹੈ ਤੇ ਫਿਰ ਮੈਂ ਆਪਾਂ ਨੂੰ ਸੇਵਾ ਤਾਂ ਕਰਨੀ ਪਊਗੀ ਨਾ। ਤੂੰ ਚੱਲ ਛੇਤੀ, ਆਪਾਂ ਮਗਰ ਮਗਰ ਦੇ ਨਿਕਲਦੇ ਆ। ਇੱਧਰ ਤੇ ਨਿਕਲੇ ਨਾ ਤਾਂ ਮੂਹਰੇ ਬੈਠੀ ਆ ਉਹ।
ਚਲ।
ਚੱਲ ਚੱਲ ਚੱਲ, ਛੇਤੀ, ਇਸ ਤੋਂ ਪਹਿਲਾਂ ਤੇਰੀ ਮਾਂ ਆਵੇ ਨਾ ਉੱਥੇ। ਫਿਰ ਤੂੰ ਚੱਲ ਤਾਂ ਸਹੀ, ਚੱਲ ਚੱਲ ਚੱਲ। ਓਏ ਚੱਲ, ਤੂੰ ਵਾਇਰਸ ਕਰਦਾ।
ਜੱਸੀ, ਕੀ ਲੱਭ ਰਹੇ ਹੋ?
ਕੁਛ ਨਹੀਂ ਲੱਭ ਰਹੀ ਮੈਂ। ਮੇਰੇ ਨਾ ਇੱਥੇ ਦਿਮਾਗ ਦੀ ਦਹੀਂ ਕਰਤੀ। ਮੈਂ ਜਾ ਰਹੀ ਹਾਂ, ਮੈਂ ਨਹੀਂ ਹੁਣ ਇੱਥੇ ਇੱਕ ਮਿੰਟ ਵੀ ਰੁਕਣ ਵਾਲੀ।
ਕਿਉਂ ਜੀ, ਕੀ ਹੋਇਆ?
ਕਿਉਂ ਜੀ ਕੀ ਹੋ ਗਿਆ? ਤੁਹਾਡੀ ਮਾਂ ਦੇ ਮਰਨ ਨੇ ਤਾਂ ਗਿੱਲਾ ਪੀਣ ਪਾਇਆ ਹੋਇਆਗਾ, ਨਾ ਮਰੇ ਨਾ ਖਹਿੜਾ ਛੁੱਟੇ।
ਓਹੋ, ਤੁਸੀਂ ਬਾਰ-ਬਾਰ ਬੇਬੇ ਨੂੰ ਲੈ ਕੇ ਬਹਿ ਜਾਂਦੇ ਹੋ।
ਦਿਨ ਹੋ ਗਏ ਮੈਨੂੰ ਜੌਬ ਤੋਂ ਛੁੱਟੀਆਂ ਕਰਦੇ ਨੂੰ, ਇੰਨੇ ਦਿਨ ਕੌਣ ਛੁੱਟੀਆਂ ਦੇਗਾ ਮੈਨੂੰ? ਨਾਲੇ ਮੇਰੇ ਸਾਰੇ ਨੇਲਸ ਵਗੈਰਾ ਖਰਾਬ ਹੋ ਗਏ, ਮੈਂ ਪੈਡੀਕਿਉਰ ਵੀ ਕਰਵਾਉਣਾ ਜਾ ਕੇ।
ਉਹ ਕੋਈ ਗੱਲ ਨਹੀਂ ਜੀ, ਬੇਬੇ ਅੱਜ ਨਹੀਂ ਤਾਂ ਕੱਲ ਨੂੰ ਤਾਂ ਮਰ ਹੀ ਜਾਣਾ ਬੇਬੇ ਨੇ। ਕਿਉਂ ਤੁਸੀਂ ਟੈਨਸ਼ਨ ਲੈਂਦੇ ਹੋ? ਬਾਰ-ਬਾਰ ਬੇਬੇ ਨੂੰ ਨਾ ਲੈ ਕੇ ਬੈਠਿਆ ਕਰੋ ਤੁਸੀਂ।
ਪਤਾ ਨਹੀਂ ਤੁਹਾਡੀ ਬੇਬੇ ਨੇ ਕਦੋਂ ਮਰਨਾ। ਮੇਰੀ ਸਾਰੀ ਰਿਬੌਂਡਿੰਗ ਖਰਾਬ ਹੋ ਗਈ। ਪਤਾ ਮੇਰੀਆਂ ਫਰੈਂਡਸ ਦਾ ਫੋਨ ਆਇਆ ਸੀ, ਮੇਰੀ ਇੱਕ ਪਾਰਟੀ ਤਾਂ ਤੁਹਾਡੀ ਮਾਂ ਨੇ ਮਿਸ ਕਰਤੀ, ਹੁਣ ਪਤਾ ਨਹੀਂ ਹੋਰ ਕਿੰਨੀਆਂ ਕਰੂਗੀ। ਮੈਂ ਜਾਣਾ ਜਾ ਕੇ, ਪਤਾ ਮੈਂ ਸਾਰੀ ਬਾਡੀ ਵੈਕਸ ਕਰਾਉਣੀ ਹੈ ਤੇ ਮੈਂ ਸਾੜੀ ਪਾਉਣੀ ਹੈ ਕਿੱਟੀ ਪਾਰਟੀ ਤੇ।
ਸੁਣ ਤਾਂ ਆਪਦੇ ਖਰਚੇ ਦਾ ਹੋਇਆ ਪਿਆ, ਪਤਾ ਮੇਰਾ 250-300 ਰੁਪਏ ਲਵਾਤਾ ਵੱਡੇ ਨੇ। ਇੰਨੀ ਚਰਨੇ ਨੂੰ ਦਾਰੂ ਪਈ ਆ, ਕੁਛ ਨਹੀਂ ਨਿਬੜਿਆ ਵਿੱਚੋਂ ਸਾਰਾ ਕੁਛ।
ਯਾਰ ਮੈਨੂੰ ਨਹੀਂ ਪਤਾ, ਤੁਸੀਂ ਰਹੋ ਆਪਣੀ ਮਾਂ ਕੋਲ, ਮੈਂ ਨਹੀਂ ਰਹਿ ਸਕਦੀ।
ਉਹ ਕੀਮਤੀ ਚੀਜ਼, ਕੀਮਤੀ ਕੀਮਤੀ ਚੀਜ਼ ਤਾਂ ਲੈ ਜਾਈਏ।
I don't care, ਮੈਂ ਚੱਲੀ।
ਹੁਣ ਐ ਕਾਹਤੋਂ ਕਰਦੇ ਹੋ ਤੁਸੀਂ? ਬੈਠੋ ਤੁਸੀਂ, ਜਿੱਦ ਨਾ ਕਰਿਆ ਕਰੋ।
ਪਤਾ ਨਹੀਂ ਤੁਹਾਡੀ ਮਾਂ ਨੇ ਕਦੋਂ ਕੀਮਤੀ ਚੀਜ਼ ਦੇਣੀ, ਮੈਂ ਨਹੀਂ ਕੁਝ ਵੀ ਲੈਣਾ, ਮੈਂ ਚੱਲੀ।
ਮਹਾ ਮਹਾ ਮਰਜ਼ੀ ਹੈ ਤੁਹਾਡੀ, ਚਲੋ। ਤੇ ਮੈਨੂੰ ਵੀ ਤੁਹਾਡੇ ਪਿੱਛੇ ਹੀ ਆਉਣਾ ਪਊਗਾ, ਹੋਰ ਕੀ ਹੈ, ਕੱਲਾ ਤਾਂ ਮੈਂ ਵੀ ਨਹੀਂ ਰਹਿ ਸਕਦਾ।
ਵੇ ਚਰਨਿਆ, ਲੈ ਆ ਜਾ ਭਾਈ, ਚਾਹ ਦੀ ਘੁੱਟ ਬਣ ਗਈ, ਪਰੇ ਪੀ ਲਈਏ।
ਆ ਗਿਆ ਮਾਂ ਜੀ, ਆ ਗਿਆ, ਆ ਗਿਆ।
ਆ ਲਿਆ ਭਾਈ, ਪੱਤੀ ਆ।
ਹਾਂ ਹਾਂ,
ਲੈ ਭਾਈ, ਇੱਥੇ ਧਰ ਦੇ ਮੇਰੀ ਚੁੰਨੀ ਜੀ ਤੇ ਐਂ ਪੀ ਲਈ।
ਹਲੋ।
ਚੱਲ ਛੱਡ ਦੇ ਭਾਈ, ਤੱਤੀ ਬਾਹਲੀ ਆ ਨਾ।
ਹਾਂ, ਦਿੱਤੀ ਹੈ।
ਹਾਂ, ਉਹ ਜਵਾਕ ਜਾਂਦੀ ਨੇ ਕਿੱਧਰ ਭਾਗੇ?
ਉਹ ਤਾਂ ਇੱਥੇ ਆ, ਉਹਨਾਂ ਨੇ ਕਿੱਥੇ ਜਾਣਾਗਾ?
ਨਾ ਮੈਂ ਕਿਹਾ ਕਿਤੇ ਕੋਈ ਗਰਾਊਂਡ ਗਰੂੰਡ ਚ ਨਾ ਲੱਗੇ ਹੋਣ, ਕੀ ਪਤਾ।
ਨਾ ਨਾ, ਇੱਥੇ ਬੇਬੇ ਤੈਨੂੰ ਪਤਾ ਤਾਂ ਹੈਗਾ ਉਹਨਾਂ ਦਾ, ਖਲ ਖੁੰਝੇ ਪਏ ਹੋਣਗੇ।
ਪਰ ਸੁੱਤੇ ਪਏ ਹੋਣਗੇ, ਰਾਤ ਨੂੰ ਤਾਂ ਮੋਬਾਈਲਾਂ ਤੇ ਲੱਗੇ ਰਹਿੰਦੇ ਨੇ, ਤੜਕੇ ਉੱਠਣ ਚ ਨਹੀਂ ਆਉਂਦੇ।
ਉਹਨਾਂ ਦਾ ਕੀ ਹੈ, ਉਹ ਤੈਨੂੰ ਪਤਾ ਤਾਂ ਹੈਗਾ ਸ਼ਹਿਰੀ ਬੰਦੇ ਆ ਉਹ।
ਤਾਂ ਹੀ ਤੱਕ ਸ਼ਹਿਰਾਂ 'ਚ ਤਾਂ ਸੱਚੀ 10 ਵਜੇ ਤੱਕ ਨਹੀਂ ਉੱਠਦੇ।
ਹੋਰ
ਸ਼ਹਿਰਾਂ 'ਚ ਤਾਂ ਇਹੀ ਪੰਗਾ ਹੈ। ਸੌਣਾ ਤਾਂ ਉਹਨਾਂ ਨੇ ਰਾਤ ਨੂੰ 2 ਵਜੇ ਜਾਂ 1 ਵਜੇ, ਪਰ ਰਾਤ ਤੜਕੇ ਨੂੰ ਉੱਠਦੇ ਨਹੀਂ ਹੈਗੇ, ਉੱਠਣ ਚ ਨਹੀਂ ਆਉਂਦੇ। ਇਹਨਾਂ ਨੂੰ ਕਿਹੜਾ ਕੰਮ ਕਰਨ ਦਾ ਭਾਈ ਫਿਕਰ ਹੁੰਦਾ ਹੈਗਾ। ਤੂੰ ਸਿਆਣਾ ਚਰਨ,
ਉਹ ਕਿ ਬੇਬੇ ਕਿੱਦੇ ਦੇ ਆਏ ਆ, ਕੋਈ ਮਾਹੌਲ ਬਦਲਿਆ ਨਹੀਂ ਇਹਨਾਂ ਨੇ, ਪਿੰਡ ਵਾਲਾ ਰੱਖਿਆ ਨਹੀਂ, ਉਹੀ ਟਾਈਮ ਤੇ ਪੈਣਾ, ਉਹੀ ਤੇ ਉੱਠਣਾ।
ਇਹਨਾਂ ਨੂੰ ਆਪਣੇ ਦਾ ਮਤਲਬ ਹੀ ਨਹੀਂਗਾ, ਪਿੰਡ ਤੱਕ ਕਰੋ।
ਹਾਂ, ਹੈ ਨਹੀਂ, ਬਿਲਕੁਲ ਹੀ ਨਹੀਂ।
ਇਹਨਾਂ ਦਾ ਸ਼ਹਿਰਾਂ ਵਾਲੇ ਕੰਮ ਹੈ ਇਹਨਾਂ ਕੋਲ ਤਾਂ।
ਹੂੰ ਹੂੰ ਹੂੰ।
ਹੂੰ।
ਇਹ ਮਾੜਾ ਮੋਟਾ ਬੰਦਾ ਜੁਗਾੜ ਦਾ ਪਤਾ ਦੇ, ਕੋਈ ਬਦਲਿਆ ਬੁਦਲਿਆ ਨਹੀਂ ਇਹਨਾਂ ਨੇ।
ਨਾ ਨਾ ਚਰਨ, ਚਾਹ ਵਾਲੀ ਸਵਾਦ ਬਣਾਈ ਹੈ ਭਾਈ ਤਾਂ, ਚਾਹ ਵਾਲੀ ਸਵਾਦ ਹੈ।
ਹੂੰ ਹੂੰ। ਸਵਾਦ ਆ, ਚੱਲ ਹੋਰ ਪੀ ਲਓ, ਮੈਂ ਹੋਰ ਲਿਆਉਣਾ।
ਹਾਂ, ਨਾ ਨਾ, ਚਲਾ ਚਾਹ ਤਾਂ ਇੰਨੀ ਬਹੁਤ ਹੈ।
ਇਹਦਾ ਕੀ ਆ? ਹਾਂ, ਇਹਨੂੰ ਮੈਂ ਭਾਲਦਾ ਹੀ, ਮੈਂ ਚੱਲ ਉਹ ਵੀ ਪੀ ਲੈਂਦੇ ਨਾਲੇ।
ਦੇਖ ਨਾਲੇ ਉਹਨੂੰ ਕਹਿ ਦੇ ਆ ਗਏ, ਉਹਨਾਂ ਨੇ ਨੀ ਉੱਠਣਾ, ਜਾ ਵਗ ਜਾ, ਠਾ ਉਹਨਾਂ ਨੂੰ।
ਮੈਂ ਕਹਿਣਾ ਕਹਿਣਾ ਇਹਨਾਂ ਨੂੰ, ਤੂੰ ਚਾਹ ਪੀ ਲੈ, ਮੈਂ ਭਾਂਡਾ ਵੀ ਲੈ ਜਾਊਂਗਾ।
ਹੋਰ ਚੱਲ ਚੱਲ, ਕੋਈ ਨਾ ਕੋਈ ਨਾ।
ਹਾਂ ਹਾਂ, ਤੁਸੀਂ ਚਾਹ ਪੀਓ, ਵਧੀਆ।
ਐ ਤਾਂ ਹੈ ਨੀਗਾ ਕਿਹੜਾ ਕੰਮ ਕਰਨ ਦਾ ਫਿਕਰ ਹੈ ਇਹਨਾਂ ਦਾ, ਕੱਖ ਨਹੀਂ ਕਰਨਾ, ਨਾ ਕੋਈ ਝਾੜੂ ਦਾ ਨਾ ਪੋਚੇ ਦਾ। ਇਹ ਤਾਂ ਪਰ ਆਪਦੀ ਡਰੈਸ ਵੈਸ ਤੇ ਰਹਿੰਦੇ ਨੇ ਭਾਈ। ਇਹ ਤਾਂ ਗਾਹਾਂ ਉੱਥੇ ਇਹਨਾਂ ਨੇ ਦੇਖ ਲਾ, ਮੁੰਡੇ ਦੇਖ ਲਾ, ਨੌਕਰਾਣੀਆਂ ਕਰਦੀਆਂ ਨੇ ਕੰਮ ਸਾਰਾ। ਆਪ ਤਾਂ ਹੈ ਹੀ ਸੁਰਖੀ ਪਾਊਡਰ ਲਾ ਕੇ ਮੌਜਾਂ ਨਾਲ ਪਈਆਂ ਰਹਿੰਦੀਆਂ ਨੇ, ਮੋਬਾਈਲ ਦੇਖ ਲੈ ਵੱਧ ਤੋਂ ਵੱਧ, ਬਸ ਇਹਨਾਂ ਕੋਲ ਤਾਂ ਆਹ ਕੰਮ ਨੇ।
ਕੀ ਹੋ ਗਿਆ? ਡਿੱਗਦੀ ਫਿਰਦੀ ਹੈ।
ਮੰਮੀ, ਕੀ ਹੋ ਰਿਹਾ? ਤੂੰ ਦੇਖ ਕੇ ਤੁਰ ਪਾਇਆ।
ਇਹੋ ਜਿਹਾ ਕਹੇ ਜਿਹਾ ਘਰ ਪਾਇਆ ਹੋਇਆ, ਚੋਰ ਮੋਰੀਆਂ ਰੱਖੀਆਂ ਨੇ ਇੰਨੀਆਂ ਇਹਨਾਂ ਨੇ।
ਹੋਰ ਪਰਾਂ ਨੂੰ ਹੋ ਜਾ ਮਾੜਾ ਜਿਹਾ। ਓਏ, ਕਿੱਧਰ ਚੱਲੇ ਹੋ ਓਏ? ਤੁਸੀਂ ਕਿੱਧਰ ਚੱਲੇ ਹੋ ਹੈ?
ਤੇ ਤੁਸੀਂ?
ਅਸੀਂ ਤਾਂ ਘਰ ਦੇਖਦੇ ਫਿਰਦੇ ਸੀ। ਮੈਂ ਤਾਂ ਆਪਦੇ ਜਵਾਕ ਨੂੰ ਘਰ ਦਿਖਾਉਣ ਆਇਆ ਸੀ। ਕਿੱਧਰ ਚੱਲੇ ਹੋ ਤੁਸੀਂ?
ਬੈਗ ਚੱਕ ਕੇ ਘਰ ਦਿਖਾਉਣੇ ਹੁੰਦੇ।
ਉਹ, ਇਹ ਤਾਂ ਹੀ ਚੱਕ ਲਿਆ। ਅਸੀਂ ਆ ਕਹਿੰਦੇ ਬਸ ਕੋਈ ਚੀਜ਼ ਮਿਲ ਜੂਗੀ ਤਾਂ। ਤੁਸੀਂ ਬੈਗ ਪੁੱਛ ਕੇ
ਬਸ ਵੀਰ ਜੀ, ਮੈਂ ਜਾ ਰਹੀ ਹਾਂ ਵਾਪਸ।
ਤੁਸੀਂ ਚੱਲੇ ਹੋ?
ਹਾਂ, ਬਿਲਕੁਲ।
ਕਿਉਂ?
ਮੇਰੇ ਤੋਂ ਨਹੀਂ ਹੋ ਰਿਹਾ ਹੁੰਦਾ ਇੱਥੇ।
ਵੀ ਯਾਰ, ਗੱਲ ਤਾਂ ਫਿਰ ਵੀ ਇਹੀ ਕਰਦੀ ਆ। ਹੁਣ ਅਸੀਂ ਵੀ ਚੱਲੇ ਆ, ਰਿਹਾ ਤਾਂ ਭਰਾਵਾ ਸਾਡੇ ਤੋਂ ਵੀ ਨਹੀਂ ਜਾਂਦਾ।
ਬਸ ਵੀਰ ਜੀ, ਮੈਂ ਨਹੀਂ ਹੋਰ ਇੱਥੇ ਰਹਿ ਸਕਦੀ, ਇਸ ਤੇ ਚੱਲੇ ਆ।
ਪਰ ਤੁਸੀਂ ਜਾਣੇ ਕਿੱਥੇ ਹੋ?
ਵੀਰ ਜੀ, ਮੈਂ ਵਾਪਸ ਜਾ ਰਹੀ ਹਾਂ ਘਰੇ।
ਆ ਵੀ ਇਹੀ ਗੱਲ ਕਰਦੀ ਹੈ।
ਮੈਂ ਵੀ ਨਹੀਂ ਰਹਿਣਾ ਚਾਹੁੰਦੀ ਇੱਥੇ।
ਉਹ ਮੈਨੂੰ ਤਾਂ ਇਹਨੇ ਧਮਕੀਆਂ ਵੀ ਦੇਤੀਆਂ।
ਉਹ ਕੀ ਧਮਕੀ ਦਿੱਤੀ? ਧਮਕੀ ਤਾਂ ਮੈਨੂੰ ਵੀ ਦਿੱਤੀ ਹੋਈ ਆ।
ਤੈਨੂੰ ਕੀ ਧਮਕੀ ਦਿੱਤੀ ਇਹਨੇ?
ਬਸ ਤੈਨੂੰ ਪਤਾ ਤਾਂ ਹੈਗਾ।
ਕੋਈ ਧਮਕੀ ਨਹੀਂ ਦਿੱਤੀ ਵੀਰ ਜੀ, ਮੈਂ ਬਹੁਤ ਪਰੇਸ਼ਾਨ ਹੋ ਗਈ, ਇਰੀਟੇਟ ਹੋ ਗਈ, ਮੇਰਾ ਸਾਰਾ ਇੱਥੇ ਆ ਕੇ ਨਾ ਸ਼ਡਿਊਲ ਖਰਾਬ ਹੋ ਗਿਆ।
ਤੁਹਾਡਾ ਤਾਂ ਸ਼ਡਿਊਲ ਖਰਾਬ ਹੋ ਗਿਆ। ਇੱਧਰ ਜਿਹੜੀ ਮੈਨੂੰ ਆਹ ਆਹ ਇਸ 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 ਸ਼ਕਲ ਦੇ ਨਾਲ ਇਹਨੇ ਧਮਕੀ ਦਿੱਤੀ ਆ, ਉਹ ਪੁੱਛ ਲਓ।
ਕੀ ਹੋ ਗਿਆ? ਕੀ ਕਹਿੰਦੀ
ਮੈਨੂੰ ਕਹਿੰਦੀ ਜਿੰਨਾ ਟਾਈਮ ਕਹਿੰਦੀ ਤੂੰ ਆਪਦੀ ਮਾਂ ਦੀ ਸੇਵਾ ਮੈਥੋਂ ਕਰਾਈ ਨਾ, ਓਨਾ ਟਾਈਮ ਹੀ ਮੈਂ ਆਪਦੀ ਮਾਂ ਦੀ ਸੇਵਾ ਕਰਾਉਂਗੀ ਤੁਹਾਡੇ ਤੋਂ।
ਹੈ?
ਹਾਂ, ਮੈਂ ਕਿਹਾ ਵੀ ਫਿਰ ਮੈਂ ਵੀ ਚੱਲਦਾ ਨਾਲ, ਮੈਨੂੰ ਕੀ ਲੋੜ ਪਈ ਵੀ ਜਦੋਂ ਕੀਮਤੀ ਚੀਜ਼ ਲੈਣੀ ਹੈ ਨਾ।
ਚਲੋ ਯਾਰ।
ਹਾਂ ਜੀ।
ਚਲੋ ਚਲੋ ਵੀਰ ਜੀ।
ਬੇਬੇ, ਤੂੰ?
ਬਾ।